ਦੇ ਨਾਲ ਜੁੜਾਂਗੇ ਨਾ, ਫਿਰ ਤੇ ਸਾਧ ਸੰਗਤ ਲੋਕ ਦੇ ਵਿੱਚ ਵੀ ਸੋਭਾ ਹੋਵੇਗੀ ਤੇ ਸਾਧ ਸੰਗਤ ਪਰਲੋਕ ਦੇ ਵਿੱਚ ਵੀ ਸੋਭਾ ਹੋਵੇਗੀ। ਬੋਲੋ ਸਤਨਾਮ। ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਨੂੰ ਸਾਧ ਸੰਗਤ ਚੇਤੇ ਰੱਖਿਆ ਕਰੋ। ਵਾਹਿਗੁਰੂ ਦਾ ਨਾਮ ਸਾਧ ਸੰਗਤ ਜਿਹੜਾ ਹੈ ਨਾ, ਉਹੀ ਸਾਡੇ ਜੀਵਨ ਦੇ ਵਿੱਚ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਵਾਹਿਗੁਰੂ ਦਾ ਨਾਮ ਹੀ ਸਹਾਈ ਹੋਵੇਗਾ। ਬੋਲੋ ਸਤਨਾਮ। ਸਾਧ ਸੰਗਤ ਇੱਕ ਵਾਰ ਨਾ ਭਗਤ ਕਬੀਰ ਜੀ ਬੜੀ ਸਾਧ ਸੰਗਤ ਬੰਦਗੀ ਦੇ ਵਿੱਚ ਲੀਨ ਰਹਿੰਦੇ ਐ, ਦਿਨ ਰਾਤ ਉਸ ਪ੍ਰਭੂ ਪਿਆਰੇ ਨੂੰ ਸਾਧ ਸੰਗਤ ਯਾਦ ਰੱਖਦੇ ਐ ਨਾ। ਉਹਨਾਂ ਦੀ ਮਹਿਮਾ ਨਗਰਾਂ ਨਗਰਾਂ ਦੇ ਵਿੱਚ ਸਾਧ ਸੰਗਤ ਸ਼ਹਿਰਾਂ ਸ਼ਹਿਰਾਂ ਦੇ ਵਿੱਚ ਹੋਣ ਲੱਗੀ ਨਾ। ਜਦੋਂ ਇੱਕ ਕੋਹੜੀ ਨੇ ਭਗਤ ਕਬੀਰ ਜੀਆਂ ਦਾ ਨਾਮ ਸੁਣਿਆ, ਨਾਮ ਸੁਣ ਕੇ ਸਾਧ ਸੰਗਤ ਘਰ ਤੋਂ ਭਗਤ ਕਬੀਰ ਜੀਆਂ ਦੇ ਘਰ ਦੇ ਵੱਲ ਤੁਰ ਪਿਆ। ਬੋਲੋ ਸਤਨਾਮ। ਜਦੋਂ ਸਾਧ ਸੰਗਤ ਭਗਤ ਕਬੀਰ ਜੀਆਂ ਦੇ ਬੂਹੇ ਦੇ ਅੱਗੇ ਪਹੁੰਚਿਆ ਨਾ, ਇਹ ਸਾਧ ਸੰਗਤ ਵਾਹਿਗੁਰੂ ਨਾਮ ਦੀ ਮਹੱਤਤਾ ਹੈ। ਜਦੋਂ ਸਾਧ ਸੰਗਤ ਭਗਤ ਕਬੀਰ ਜੀਆਂ ਦੇ ਘਰ ਪਹੁੰਚਿਆ ਤੇ ਆਵਾਜ਼ਾਂ ਮਾਰ ਰਿਹਾ, ਸਾਧੂਓ, ਸੰਤੋ, ਮਹਾਂਪੁਰਖੋ, ਮੈਨੂੰ ਦਰਸ਼ਨ ਦਿਓ। ਜਦੋਂ ਸਾਧ ਸੰਗਤ ਘਰ ਦੇ ਵਿੱਚ ਪਹੁੰਚਿਆ, ਭਗਤ ਕਬੀਰ ਜੀ ਘਰ ਨਹੀਂ ਸਨ, ਘਰ ਦੇ ਵਿੱਚ ਸਨ ਮਾਤਾ ਲੋਈ ਜੀ। ਉਹ ਪੁੱਛ ਰਹੇ ਨੇ, ਕਹਿੰਦੇ ਕੀ ਦੁੱਖ ਹੈ? ਕੋਹੜੀ ਕਹਿਣ ਲੱਗਿਆ, ਕਹਿੰਦਾ ਮਾਤਾ ਜੀ ਮੇਰਾ ਸਾਰਾ ਸਰੀਰ ਹੈ ਨਾ ਜਿਹੜਾ, ਇਹ ਫੁੱਟਿਆ ਪਿਆ। ਬੋਲੋ ਸਤਨਾਮ। ਹਰ ਇੱਕ ਜਗ੍ਹਾ ਦੇ ਵਿੱਚੋਂ ਰੋਮ ਰੋਮ ਮੇਰਾ ਸਿਮ ਰਿਹਾ, ਪੀਕ ਪਈ ਹੈ, ਸਰੀਰ ਦੇ ਵਿੱਚ ਕੋਹੜ ਹੋਇਆ। ਭਗਤ ਕਬੀਰ ਜੀ ਕਦੋਂ ਕੁ ਆਉਣਗੇ? ਸਾਧ ਸੰਗਤ ਮਾਤਾ ਲੋਈ ਜੀ ਕਹਿਣ ਲੱਗੇ, ਕਹਿੰਦੇ ਹਲੇ ਤਾਂ ਪਤਾ ਨਹੀਂ ਕਦੋਂ ਆਉਣਾ ਉਹਨਾਂ ਨੇ। ਕਹਿੰਦੇ ਫਿਰ ਤੂੰ ਇੰਜ ਕਰ, ਕਹਿੰਦੇ ਤੂੰ ਰਾਮ ਕਹਿ ਦੇ। ਬੋਲੋ ਸਤਨਾਮ। ਜਦੋਂ ਸਾਧ ਸੰਗਤ ਉਹਨੇ ਰਾਮ ਕਿਹਾ ਨਾ, ਉਹਨੂੰ ਥੋੜ੍ਹਾ ਜਿਹਾ ਸ਼ਾਂਤੀ ਜੀ ਮਹਿਸੂਸ ਹੋਈ। ਕਹਿੰਦੇ ਦੂਸਰੀ ਦਫਾ ਫੇਰ ਰਾਮ ਕਹਿ ਦੇਵੇ। ਜਦੋਂ ਸਾਧ ਸੰਗਤ ਉਹਨੇ ਦੂਸਰੀ ਵਾਰ ਵੀ ਰਾਮ ਕਹਿ ਦਿੱਤਾ। ਕਹਿੰਦੇ ਤੀਸਰੀ ਦਫਾ ਫੇਰ ਰਾਮ ਕਹਿ ਦੇ। ਜਦੋਂ ਸਾਧ ਸੰਗਤ ਤੀਸਰੀ ਦਫਾ ਰਾਮ ਕਿਹਾ ਨਾ, ਉਹਦੇ ਸਰੀਰ ਦਾ ਕੋਹੜ ਸੀ ਜਿਹੜਾ ਦੂਰ ਹੋ ਗਿਆ। ਬੋਲੋ ਸਤਨਾਮ। ਮਾਤਾ ਲੋਈ ਜੀ ਕਹਿਣ ਲੱਗੇ, ਕਹਿੰਦੇ ਉਹ ਕਹਿੰਦਾ ਮੇਰੇ ਤੋਂ ਤਿੰਨ ਵਾਰੀ ਰਾਮ ਤੁਸੀਂ ਨੇ ਕਿਉਂ ਕਹਾਇਆ? ਮਾਤਾ ਲੋਈ ਜੀ ਕਹਿਣ ਲੱਗੇ, ਕਹਿੰਦੇ ਜਿਹੜਾ ਤੇਰਾ ਪਿਛਲੇ ਜਨਮ ਦਾ ਕੋਹੜ ਸੀ ਉਹ ਵੀ ਕੱਟ ਦਿੱਤਾ ਹੈ, ਜਿਹੜਾ ਤੇਰਾ ਵਰਤਮਾਨ ਕਾਲ ਦੇ ਵਿੱਚ ਹੁਣ ਕੋਹੜ ਸੀ ਉਹ ਵੀ ਕੱਟ ਦਿੱਤਾ ਹੈ, ਜਿਹੜਾ ਕਹਿੰਦੇ ਤੇਰੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰੀਰ ਤੇ ਕੋਹੜ ਰਹਿਣਾ ਸੀ ਉਹ ਵੀ ਕੱਟ ਦਿੱਤਾ। ਬੋਲੋ ਸਤਨਾਮ।
ਫੇਰ ਸਾਧ ਸੰਗਤ ਇੰਨੇ ਨੂੰ ਭਗਤ ਕਬੀਰ ਜੀ ਘਰ ਪਹੁੰਚ ਗਏ। ਉਹ ਮਾਤਾ ਲੋਈ ਜੀ ਨੂੰ ਪੁੱਛਦੇ ਆ, ਕਹਿੰਦੇ ਇਹ ਕੌਣ ਹੈ? ਮਾਤਾ ਲੋਈ ਜੀ ਕਹਿਣ ਲੱਗੇ, ਕਹਿੰਦੇ ਇਹ ਕੋਹੜੀ ਸੀ, ਇਹਨੂੰ ਨਾਮ ਦੇ ਦਿੱਤਾ ਉਸ ਪਰਮਾਤਮਾ ਦਾ। ਕਹਿੰਦੇ ਫੇਰ ਕਹਿੰਦੇ ਕੀ ਹੋਇਆ? ਮਾਤਾ ਲੋਈ ਜੀ ਪਤਾ ਕੀ ਕਹਿੰਦੇ? ਤਿੰਨ ਵਾਰੀ ਰਾਮ ਕਹਾ ਕੇ ਕੋਹੜੀ ਦਾ ਕੋਹੜ ਹਟਾਇਆ। ਤਿੰਨ ਵਾਰੀ ਰਾਮ ਕਹਾ ਕੇ ਕੋਹੜੀ ਦਾ ਕੋਹੜ ਹਟਾਇਆ। ਵਾਰੀ ਰਾਮ ਰਾਮ ਕਹਾ ਕੇ ਕੋਹੜੀ ਦਾ ਕਹਾ ਕੇ ਕੋਹੜੀ ਦਾ ਕੋਹੜ। ਤਿੰਨ ਵਾਰੀ ਰਾਮ ਕਹਾ ਕੇ ਕੋਹੜੀ ਦਾ ਕੋਹੜ ਹਟਾਇਆ। ਤਿੰਨ ਵਾਰੀ ਰਾਮ ਕਹਾ ਕੇ ਕੋਹੜੀ ਦਾ ਕੋਹੜ ਹਟਾਇਆ। ਰਾਮ ਕੇ ਕੋਹੜੀ ਦਾ। ਸਾਧ ਸੰਗਤ ਕਹਿਣ ਲੱਗੇ ਨਾ ਭਗਤ ਕਬੀਰ ਜੀ, ਕਹਿੰਦੇ ਮਾਤਾ ਲੋਈ ਵਾਹਿਗੁਰੂ ਦਾ ਨਾਮ ਇੰਨਾ ਸਸਤਾ ਨਹੀਂ ਹੈ। ਇਸ ਕੋਹੜੀ ਨੇ ਸੇਵਾ ਨਹੀਂ ਕੀਤੀ, ਸਿਮਰਨ ਨਹੀਂ ਕੀਤਾ, ਕਿਸੇ ਸਾਧੂ ਦੀ, ਸੰਤ ਦੀ, ਮਹਾਂਪੁਰਖ ਦੀ ਇਹਨੇ ਸੰਗਤ ਨਹੀਂ ਕੀਤੀ, ਇਹਨੂੰ ਵਾਹਿਗੁਰੂ ਦਾ ਨਾਮ ਤਾਂ ਇੰਨਾ ਸਸਤਾ ਲਾ ਦਿੱਤਾ। ਭਗਤ ਕਬੀਰ ਜੀ ਮਾਤਾ ਲੋਈ ਦੇ ਨਾਲ ਨਾਰਾਜ਼ ਹੋਏ ਨੇ ਤੇ ਇੰਜ ਕਹਿ ਰਹੇ ਨੇ, ਲੋਈਏ ਰਾਮ ਪਿਆਰੀਏ ਤੈਂ ਰਾਮ ਕਿਉਂ ਸਸਤਾ ਲਾਇਆ? ਲੋਈਏ ਰਾਮ ਪਿਆਰੀਏ ਤੈਂ ਰਾਮ ਕਿਉਂ ਸਸਤਾ ਲਾਇਆ? ਰਾਮ ਪਿਆਰੀਏ ਤੈਂ ਰਾਮ ਕਿਉਂ ਸਸਤਾ।
ਤਿੰਨ ਵਾਰੀ ਰਾਮ ਕਹਾ ਕੇ ਕੋੜੀ ਦਾ ਕੋੜ ਹਟਾਇਆ। ਤਿੰਨ ਵਾਰੀ ਰਾਮ ਕਹਾ ਕੇ ਕੋੜੀ ਦਾ ਕੋੜ ਹਟਾਇਆ। ਕਿਉਂਕਿ ਸਾਧ।